ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੇਂਗੇ। ਅੱਜ ਦੀ ਵੀਡੀਓ 'ਚ ਵੀਰੇ ਆਪਾਂ ਨੇ ਗੱਲ ਕਰਨੀ ਆ ਵੀ ਗਾਵਾਂ ਦਾ ਕੈਲਸ਼ੀਅਮ ਡਾਊਨ ਕਿਵੇਂ ਹੋ ਜਾਂਦਾ ਸੂਣ ਤੋਂ ਪਹਿਲਾਂ ਜਾਂ ਬਾਅਦ 'ਚ, ਤੇ ਜਾਂ ਕੈਲਸ਼ੀਅਮ ਕਿਵੇਂ ਘਟਦਾ ਕਿਸੇ ਵੀ ਪਸ਼ੂ ਦਾ। ਤੇ ਦੂਜੀ ਗੱਲ ਇਹ ਕਰਨੀ ਆ, ਜਿਹੜੀ ਆਪਾਂ ਕੈਲਸ਼ੀਅਮ ਦਿੰਨੇ ਆ, ਜੇ ਉਹ ਬਾਰ-ਬਾਰ ਆਪਾਂ ਪਸ਼ੂ ਨੂੰ ਸਹੀ ਤਰੀਕੇ ਨਾਲ ਨਹੀਂ ਦੇਵਾਂਗੇ ਜਾਂ ਬਾਰ-ਬਾਰ ਪਿਲਾਈ ਜਾਵਾਂਗੇ, ਤਾਂ ਉਹਦਾ ਕੀ ਨੁਕਸਾਨ ਆਪਾਂ ਦੇਖਣ ਨੂੰ ਮਿਲਦਾ ਆਪਾਂ ਨੂੰ। ਕਰ ਕੀ ਹੁੰਦਾ ਵੀ ਬਾਰ-ਬਾਰ ਕੈਲਸ਼ੀਅਮ ਦੇਣ ਨਾਲ ਵੀ ਗਾਵਾਂ ਦਾ ਕੈਲਸ਼ੀਅਮ ਕਿਵੇਂ ਡਾਊਨ ਹੋ ਜਾਂਦਾ, ਆਪਾਂ ਅੱਜ ਦੀ ਵੀਡੀਓ 'ਚ ਇਹੀ ਗੱਲ ਕਰਨੀ ਆ ਤੁਹਾਡੇ ਨਾਲ। ਪਰ ਕੀ ਹੁੰਦਾ, ਆਪਣਾ ਪਸ਼ੂ ਖਾਂਦਾ ਪੀਂਦਾ ਵੀ ਵਧੀਆ ਹੁੰਦਾ, ਗਲੀ ਜਗੂਲੀ ਵਧੀਆ ਕਰਦਾ, ਐਨ ਸਾਰਾ ਕੁਝ ਵਧੀਆ ਹੁੰਦਾ, ਪਰ ਫਿਰ ਵੀ ਉਹਦਾ ਕੈਲਸ਼ੀਅਮ ਡਾਊਨ ਹੋਇਆ ਹੁੰਦਾ, ਉਹ ਕਿਵੇਂ, ਉਹ ਵੀ ਆਪਾਂ ਗੱਲ ਕਰਦੇ ਹਾਂ। ਉਨੀ ਗੱਲ ਕਰਾਂਗੇ ਜਿੰਨੀ ਕੁ ਚੀਜ਼ ਦਾ ਆਪਾਂ ਨੂੰ ਪਤਾ, ਕਿਉਂਕਿ ਕਾਰਨ ਬਹੁਤ ਨੇ, ਆਪਾਂ ਉਹੀ ਦੱਸਣੇ ਨੇ ਵੀ ਜਿਹੜੇ ਆਪਾਂ ਨੂੰ ਪਤਾ ਨੇ। ਬਾਕੀ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਤੁਸੀਂ ਧਿਆਨ ਰੱਖ ਸਕਦੇ ਹੋ ਪਸ਼ੂ ਦਾ ਜਿਹੜਾ ਕੈਲਸ਼ੀਅਮ ਆ ਉਹ ਡਾਊਨ ਨਾ ਹੋਵੇ, ਸੂਣ ਤੋਂ ਪਹਿਲਾਂ ਵੀ, ਸੂਣ ਤੋਂ ਬਾਅਦ ਵੀ। ਕਿਉਂਕਿ ਜਦੋਂ ਪਸ਼ੂ ਇੱਕ ਵਾਰ ਸੂਣ ਤੋਂ ਬਾਅਦ ਬਿਮਾਰ ਹੋ ਜਾਂਦਾ ਜਾਂ ਟੈਂਪਰੇਚਰ ਘੱਟ ਜਾਂਦਾ, ਫਿਰ ਉਹ ਮੁੜ ਕੇ ਪੀਕ ਤੇ ਦੁੱਧ ਨਹੀਂ ਫੜਦਾ। ਪਰ ਆਪਾਂ ਕੀ ਕਰਦੇ ਆਂ ਵੀ ਆਪਣਾ ਪਸ਼ੂ ਸਾਰਾ ਕੁਝ ਖਾਂਦਾ ਕਰਦਾ ਹੁੰਦਾ, ਫਿਰ ਵੀ ਉਹ ਦੁੱਧ ਡਾਊਨ ਆਈ ਜਾਂਦਾ ਤੇ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਹਾਂ ਇਹਦਾ ਕੈਲਸ਼ੀਅਮ ਡਾਊਨ ਆ। ਉਹ ਆਪਾਂ ਚੀਜ਼ ਦਾ ਕਿਵੇਂ ਪਤਾ ਕਰਨਾ? ਇੱਕ ਗੱਲ ਇਹ ਵੀਰੇ ਧਿਆਨ 'ਚ ਰੱਖਿਆ ਕਰੋ ਵੀ ਜਦੋਂ ਆਪਾਂ ਨੇ ਪਸ਼ੂ ਨੂੰ ਡਰਾਈ ਕਰਨਾ ਹੁੰਦਾ, ਠੀਕ ਆ ਨਾ, ਉਹਨੂੰ ਪ੍ਰੋਪਰ 55 ਤੋਂ 60 ਦਿਨ, ਜੇ ਚੱਲ ਘੱਟ ਦੁੱਧ ਦਿੰਦੀ ਆ ਤਾਂ 55 ਦਿਨ, ਨਹੀਂ ਜੇ ਜ਼ਿਆਦਾ ਦੁੱਧ ਵਾਲੀ ਆ 60 ਤੋਂ 65 ਦਿਨ ਜ਼ਰੂਰ ਛੱਡਿਆ ਕਰੋ, ਡਰਾਈ ਕਰਿਆ ਕਰੋ। ਕਈ ਵਾਰ ਆਪਾਂ ਲੰਬਾ ਟਾਈਮ ਆਪਣੇ ਪਸ਼ੂ ਨੂੰ ਚੋਈ ਜਾਂਦੇ ਹਾਂ, ਉਹਦੇ ਨਾਲ ਵੀ ਉਹ ਸੂਏ 'ਤੇ ਪੂਰਾ ਦੁੱਧ ਨਹੀਂ ਦਿੰਦਾ ਆਪਾਂ ਨੂੰ। ਕਈ ਵਾਰ ਆਪਾਂ ਇਹ ਵੀ ਚੀਜ਼ ਕਰਦੇ ਹਾਂ ਵੀ ਆਪਾਂ ਡਰਾਈ ਸਮੇਂ 'ਚ ਆਪਣੇ ਪਸ਼ੂ ਨੂੰ ਫੀਡ ਆ ਜਿਹੜੀ ਉਹ ਡਰਾਈ ਫੀਡ ਨਹੀਂ ਦਿੰਦੇ ਹੈਗੇ। ਆਪਾਂ ਸਿੱਧਾ ਆ ਕੇ ਟਰਾਂਜੈਕਸ਼ਨ 'ਚ ਜ਼ੋਰ ਲਾ ਦਿੰਦੇ ਹਾਂ ਵੀ ਹੁਣ ਇਹ 20 ਕੁ ਦਿਨ ਰਹਿ ਗਏ, ਹੁਣ ਇਹ ਪ੍ਰੋਪਰ ਬਣੂਗੀ, ਹੁਣ ਇਹਦੀ ਸੇਵਾ ਕਰ ਲੈਂਦੇ ਹਾਂ। ਅਤੇ ਜਦੋਂ ਤੁਸੀਂ ਜੇ ਟਰਾਂਜੈਕਸ਼ਨ ਫੀਡ ਦਾ ਵਧੀਆ ਰਿਜ਼ਲਟ ਲੈਣਾ ਤਾਂ ਤੁਹਾਨੂੰ ਡਰਾਈ ਫੀਡ ਵੀ ਪ੍ਰੋਪਰ ਪਾਉਣੀ ਪਊਗੀ। ਆਪਾਂ ਫੀਡ ਵੀ ਬਣਵਾਉਂਦੇ ਹਾਂ, ਕਈ ਵੀਰ ਫੀਡ ਬਣਵਾਉਂਦੇ ਵੀ ਨੇ, ਫੀਡ ਫਾਰਮੂਲੇਸ਼ਨ, ਅਤੇ ਉਹ ਵੀਰੇ CP DCP ਜ਼ਰੂਰ ਐਡ ਰੱਖਿਆ, ਕਲਸਾਈਟ ਪਾਊਡਰ ਵਗੈਰਾ ਜ਼ਰੂਰ ਐਡ ਰੱਖਿਆ ਕਰੋ ਵੀ ਜਿਹਦੇ ਨਾਲ ਪਸ਼ੂ ਨੂੰ ਚੰਗਾ ਨਿਊਟ੍ਰੀਸ਼ਨ ਮਿਲਦਾ ਅਤੇ ਉਹਦੀ ਸਿਹਤ ਵੀ ਵਧੀਆ ਰਹਿੰਦੀ ਆ, ਕਿਉਂਕਿ ਦੁੱਧ ਦੇ ਨਾਲ ਨਾਲ ਆਪਾਂ ਆਪਣੇ ਪਸ਼ੂ ਦੀ ਸਿਹਤ ਵੀ ਵਧੀਆ ਰੱਖਣੀ ਹੁੰਦੀ ਆ। ਅਤੇ ਇੱਕ ਆਪਾਂ ਪਹਿਲਾਂ ਗੱਲ ਕਰੀ ਸੀਗੀ ਵੀ ਜੇ ਪਸ਼ੂ ਚੰਗਾ ਖਾਂਦਾ, ਸਾਰਾ ਕੁਝ ਕਰਦਾ, ਫਿਰ ਵੀ ਉਹਦਾ ਕੈਲਸ਼ੀਅਮ ਡਾਊਨ ਕਿਵੇਂ ਹੁੰਦਾ? ਕਿਉਂਕਿ ਜਦੋਂ ਆਪਣਾ ਪਸ਼ੂ ਦੁੱਧ ਦਿੰਦੇ ਸਮੇਂ ਜ਼ਿਆਦਾ ਲਿੱਸਾ ਹੋਈ ਜਾਂਦਾ, ਸਮਝ ਲਓ ਉਹਦਾ ਕੈਲਸ਼ੀਅਮ ਡਾਊਨ ਆ। ਤੁਸੀਂ ਵੈਸੇ ਵੀ ਉਹਨੂੰ ਕੈਲਸ਼ੀਅਮ ਦੇ ਸਕਦੇ ਹੋ। ਕੈਲਸ਼ੀਅਮ ਦਾ ਜਿਹੜਾ ਜਾਣੀ ਕਿ ਜ਼ਿਆਦਾ ਰਿਜ਼ਲਟ ਆ, ਉਹ ਜੇ ਤੁਸੀਂ 5 ਲੀਟਰ 'ਚ 300 ਗ੍ਰਾਮ ਬਾਈਮਰਲ ਵੀ ਪਾ ਲੈਂਗੇ ਹੋ ਤਾਂ ਉਹਦਾ ਰਿਜ਼ਲਟ ਦੁੱਗਣਾ ਹੋ ਜਾਂਦਾ ਕੱਲੇ ਕੈਲਸ਼ੀਅਮ ਨਾਲੋਂ। ਗੱਲ ਕਰੀ ਸੀ ਵੀ ਬਾਰ-ਬਾਰ Calcium gel ਦੇਣ ਨਾਲ ਕੀ ਹੁੰਦਾ, ਕਿਉਂਕਿ ਪਸ਼ੂ ਆ ਜਿਹੜਾ ਉਹ ਉਹਦੀ ਬਾਡੀ ਆ ਖੁਦ ਪ੍ਰੋਡਿਊਸ ਕਰਦੀ ਆ ਕੈਲਸ਼ੀਅਮ, ਪਰ ਘੱਟ ਮਾਤਰਾ 'ਚ, ਠੀਕ ਆ ਨਾ। ਕਈ ਵਾਰ ਆਪਾਂ ਕੀ ਕਰਦੇ ਆ, ਪਸ਼ੂ ਨੂੰ ਜ਼ਿਆਦਾ ਕੈਲਸ਼ੀਅਮ, ਜਿਵੇਂ Calcium gel ਦਾ ਕੰਮ ਕੀ ਆ, ਜਦੋਂ ਪਸ਼ੂ ਸੂ ਪਿਆ ਉਦੋਂ ਦੇ ਦਿਓ, 2 ਦਿਨ ਬਾਅਦ ਫਿਰ 24-25 ਘੰਟੇ ਬਾਅਦ ਤੁਸੀਂ ਦੇ ਸਕਦੇ ਹੋ। ਕਈ ਵਾਰ ਆਪਾਂ ਕੀ ਕਰਦੇ ਆ, ਸਵੇਰੇ ਵੀ ਦੇਤੀ, ਸ਼ਾਮ ਨੂੰ ਵੀ ਦੇਤੀ, ਠੀਕ ਆ। ਉਹਦੇ ਨਾਲ ਪਸ਼ੂ ਦੀ ਜਿਹੜੀ ਬਾਡੀ ਆ ਅੰਦਰਲੀ, ਉਹ ਕੈਲਸ਼ੀਅਮ ਬਣਾਉਣੋਂ ਹਟ ਜਾਂਦੀ ਆ, ਫਿਰ ਉਹ ਬਾਹਰੋਂ ਹੀ ਭਾਲਦੀ ਹੁੰਦੀ ਆ ਵੀ ਬਾਹਰੋਂ ਕੈਲਸ਼ੀਅਮ ਆਵੇ, ਨਾਲੇ ਉਹਦਾ ਕੈਲਸ਼ੀਅਮ ਆ ਜਿਹੜਾ ਡਾਊਨ ਹੋ ਜਾਂਦਾ। ਤੇ Calcium gel ਆ ਜਿਹੜੀ ਉਹ ਬਾਰ-ਬਾਰ ਨਾ ਦਿਆ ਕਰੋ, ਜੇ ਦੇਣੀ ਆ ਤੁਸੀਂ 24 ਘੰਟੇ ਬਾਅਦ ਰਿਪੀਟ ਕਰ ਸਕਦੇ ਹੋ। ਉਹਦਾ ਸਹੀ ਤਰੀਕਾ ਇਹੀ ਆ ਵੀ ਜਿੱਦਣ ਪਸ਼ੂ ਸੂ ਪਿਆ ਉਦਣ ਦੇ ਦਿਓ, 2 ਦਿਨ ਬਾਅਦ ਛੱਡ ਕੇ ਫੇਰ ਦੇ ਦਿਓ, 2 ਦਿਨ ਛੱਡ ਕੇ ਫੇਰ ਦੇ ਦਿਓ। ਤਿੰਨ ਕੈਲਸ਼ੀਅਮ ਜੈਲਾਂ ਤੁਸੀਂ ਉਹਨੂੰ ਪਿਲਾ ਦਿਓ ਸੂਣ ਤੋਂ ਬਾਅਦ, ਇੱਕ ਜਦੇ, ਫਿਰ 2-2 ਦਿਨ ਬਾਅਦ ਫੇਰ ਪਿਲਾ ਦਿਆ ਕਰੋ, ਉਹਦੇ ਨਾਲ ਤੁਹਾਨੂੰ ਰਿਜ਼ਲਟ ਵਧੀਆ ਦੇਖਣ ਨੂੰ ਮਿਲਣਗੇ। ਤੇ ਕਈ ਵਾਰ ਆਪਾਂ ਕਿ ਹੁਣ ਪਸ਼ੂ ਦੇ ਸੂਣ ਤੋਂ ਪਹਿਲਾਂ ਕੈਲਸ਼ੀਅਮ ਡਾਊਨ ਹੋਣ ਦਾ ਕਾਰਨ ਇਹ ਵੀ ਹੁੰਦਾ ਜਾਂ ਆਪਣਾ ਪਸ਼ੂ ਲਿੱਸਾ ਲਿੱਸਾ, ਕਿਉਂਕਿ ਆਪਾਂ ਨੇ ਡਰਾਈ ਸਮੇਂ 'ਚ ਉਹਦੀ ਸਾਂਭ ਸੰਭਾਲ ਨਹੀਂ ਕਰੀ। ਡਰਾਈ ਸਮੇਂ 'ਚ ਵੀ ਚੰਗੀ ਸਾਂਭ ਸੰਭਾਲ ਕਰੋ ਤੇ ਟਰਾਂਜੀਸ਼ਨ ਪੀਰੀਅਡ 'ਚ ਵੀ। ਇੱਕ ਤੁਹਾਨੂੰ ਵੀਰੇ ਆਪਾਂ ਪਹਿਲਾਂ ਹੀ ਕਿਹਾ, ਹਰਾ ਜਿਹੜਾ ਉਹ ਘੱਟ ਰੱਖਿਆ ਕਰੋ, ਹਰੇ ਦੀ ਮਾਤਰਾ ਘੱਟ। ਬੇਸ਼ੱਕ ਜੀ ਤੁਸੀਂ ਹੋਮਮੇਡ ਟਰਾਂਜੀਸ਼ਨ ਬਣਾ ਕੇ ਸੰਨੀ ਕਰ ਲਓ ਵੀ ਤੂੜੀ ਨਾਲ, ਜਾਂ ਤੁਸੀਂ ਆਪਣਾ ਮੁੱਲ ਦਾ ਅਚਾਰ, ਜਿਨ੍ਹਾਂ ਕੋਲ ਅਚਾਰ ਹੈਗਾ ਉਹ ਤਾਂ ਚੱਲ ਠੀਕ ਹੈ ਠੀਕ ਆ, ਕਿਉਂਕਿ ਟਰਾਂਜੀਸ਼ਨ 'ਚ ਹਰੇ ਚਾਰੇ ਨਾਲ ਦਿੱਕਤਾਂ ਖਾਸੀਆਂ ਆਉਂਦੀਆਂ ਨੇ। ਆਪਾਂ ਕੀ ਕਰਦੇ ਹਾਂ ਵੀ ਆਪਣੀ ਗਾਂ 25 ਕਿਲੋ ਦਿੰਦੀ ਹੁੰਦੀ ਆ ਦੁੱਧ, ਆਪਾਂ ਕਹਿੰਦੇ ਹਾਂ ਠੀਕ ਆ, ਕੀ ਪਤਾ ਵੀ ਆਪਣੇ ਕਾਰਨਾਂ ਕਰਕੇ ਉਹ 25 ਦੀ ਦਿੰਦੀ ਆ, ਵੀ ਹੋ ਸਕਦਾ ਉਹ 30 ਦੇ ਦਿੰਦੀ, ਵੀ ਆਪਣੀਆਂ ਕੁਛ ਕੁ ਗਲਤੀਆਂ ਨੇ ਉਹਦੇ ਕਰਕੇ ਉਹ 25 ਹੀ ਦਿੰਦੀ ਆ। ਜ਼ਰੂਰੀ ਨਹੀਂ ਹੁੰਦਾ ਆਪਣਾ ਪਸ਼ੂ ਦੁੱਧ ਹੀ ਦਿੰਦਾ, ਕਈ ਵਾਰ ਆਪਣੀਆਂ ਗਲਤੀਆਂ ਕਰਕੇ ਹੀ ਪਸ਼ੂ ਘੱਟ ਦੁੱਧ ਤੇ ਚੱਲ ਰਿਹਾ ਹੁੰਦਾ ਤੇ ਆਪਾਂ ਨੂੰ ਪਤਾ ਨਹੀਂ ਲੱਗਦਾ। ਟਰਾਂਜੀਸ਼ਨ ਦੇ ਨਾਲ ਨਾਲ ਡਰਾਈ ਸਮੇਂ ਦਾ ਵੀ ਪੂਰਾ ਧਿਆਨ ਰੱਖਿਆ ਕਰੋ। ਤੇ ਇੱਕ ਜੇ ਤੁਹਾਡੀ ਗਾਂ ਜ਼ਿਆਦਾ ਕਮਜ਼ੋਰ ਆ, ਸੂਣ ਤੋਂ 1 ਜਾਂ 2 ਦਿਨ ਪਹਿਲਾਂ ਤੁਸੀਂ ਮਾਈਫੈਕਸ ਦੀ ਬੋਤਲ ਆਉਂਦੀ ਆ, ਠੀਕ ਆ ਨਾ, ਉਹ ਵੀ ਲਵਾ ਸਕਦੇ ਹੋ ਆਪਣੇ ਡਾਕਟਰ ਦੀ ਸਲਾਹ ਨਾਲ, ਕਿਉਂਕਿ ਉਹਦੇ ਨਾਲ ਪਸ਼ੂ ਦੀ ਕਮਜ਼ੋਰੀ ਆ ਜਿਹੜੀ ਚੱਕੀ ਜਾਂਦੀ ਆ। ਜੇ ਆਪਾਂ ਨੂੰ ਇਹ ਵੀ ਹੁੰਦਾ ਵੀ ਇਹ ਗੱਲ ਦਾ ਖਾਸ ਧਿਆਨ ਰੱਖਿਆ ਕਰੋ। ਤੇ ਬਾਕੀ ਇਹ ਆ, ਜਦੋਂ ਸੂ ਪਿਆ ਆਪਣਾ ਪਸ਼ੂ, ਫਿਰ ਵੀ ਤੁਸੀਂ ਉਹ ਮਾਈਫੈਕਸ ਦੀ ਬੋਤਲ ਲਵਾ ਸਕਦੇ ਹੋ, ਉਹਦੇ ਨਾਲ ਵੀ ਤੁਹਾਡੇ ਪਸ਼ੂ ਦੇ ਬੈਠਣ ਦੇ ਚਾਂਸ ਆ ਉਹ ਘੱਟ ਜਾਂਦੇ ਨੇ। ਬਾਕੀ ਜੇ ਤੁਹਾਡਾ ਚੰਗੀ ਡਰਾਈ ਫੀਡ ਦਿੱਤੀ ਹੁੰਦੀ ਆ, ਚੰਗੀ ਟਰਾਂਜੀਸ਼ਨ ਫੀਡ ਦਿੱਤੀ ਹੁੰਦੀ ਆ, ਸਾਂਭ ਸੰਭਾਲ ਕਰੀ ਹੁੰਦੀ ਆ, ਫਿਰ ਅਗਲਾ ਲੋੜ ਹੀ ਨਹੀਂ ਪੈਂਦੀ ਇਹ ਚੀਜ਼ਾਂ ਦੀ। ਪੰਜ ਚਾਰ ਕੇਸ ਇਹੋ ਜਿਹੇ ਆ ਜਾਂਦੇ ਨੇ ਵੀ ਜਿਹਦੇ 'ਚ ਪਸ਼ੂ ਦਾ ਕੈਲਸ਼ੀਅਮ ਆ ਜਿਹੜਾ ਡਾਊਨ ਹੋ ਜਾਂਦਾ, ਠੀਕ ਆ ਨਾ। ਤੁਹਾਡਾ ਪਸ਼ੂ ਸੂ ਪਿਆ, ਕਈ ਵਾਰ ਆਪਾਂ ਕੀ ਕਰਦੇ ਆ ਵੀ ਜੇਰ ਹੁਣੇ ਪੈ ਜਾਵੇ, ਕਾਹਲੀ ਕਰਨ ਲੱਗ ਜਾਂਦੇ ਆ ਤੇ ਉਹਨੂੰ ਬਾਰ-ਬਾਰ ਚੋਈ ਜਾਂਦੇ ਹੁੰਦੇ ਆ, ਠੀਕ ਆ ਨਾ, ਉਹਦੇ ਨਾਲ ਵੀ ਕੈਲਸ਼ੀਅਮ ਆ ਜਿਹੜਾ ਉਹਦਾ ਡਾਊਨ ਹੋਈ ਜਾਂਦਾ ਹੁੰਦਾ।
ਕਈ ਤੁਸੀਂ ਇਹ ਵੀ ਕਰ ਸਕਦੇ ਹੋ ਵੀ ਪਸ਼ੂ ਦਾ ਜਿਹੜਾ ਪਹਿਲਾ ਦੁੱਧ ਹੁੰਦਾ, ਠੀਕ ਆ ਨਾ, ਕਈ ਪਿਲਾਉਂਦੇ ਨੇ, ਕਈ ਯਾਰ ਉਹ ਚੀਜ਼ ਨੂੰ ਗਲਤ ਕਹਿ ਦਿੰਦੇ ਨੇ, ਕੋਈ ਸਹੀ ਕਹਿ ਦਿੰਦੇ ਨੇ। ਪਸ਼ੂ ਦੇ ਪਹਿਲੇ ਦੁੱਧ 'ਚ ਜਿਵੇਂ ਤੁਸੀਂ ਬੱਚਾ ਚੁੰਘਾਤਾ ਤੇ ਕਿੱਲੋ ਕੁ ਦੁੱਧ ਉਹਨੂੰ ਤੁਸੀਂ ਗੁੜ ਜਾਂ ਚੀਨੀ ਪਾ ਕੇ ਵੀ ਪਿਲਾ ਸਕਦੇ ਹੋ, ਉਹਦੇ ਨਾਲ ਵੀ ਉਹਦੇ ਚਾਂਸ ਜਿਹੜੇ ਕੈਲਸ਼ੀਅਮ ਡਾਊਨ ਹੋਣ ਦੇ ਘਟ ਜਾਂਦੇ ਨੇ। ਤੁਹਾਡਾ ਪਸ਼ੂ ਸੂ ਪੈਂਦਾ, ਕਾਹਲੀ ਨਾ ਕਰਿਆ ਕਰੋ, ਜੇਰ ਉਹਨੇ ਪਾ ਦੇਣੀ ਆ। ਕਈ ਵਾਰ ਆਪਾਂ ਇਹੀ ਕਰਦੇ ਹਾਂ, ਸਾਡੇ ਨਾਲ ਵੀ ਇਹੀ ਗਲਤੀ ਸਾਤੋਂ ਹੋਈ ਸੀਗੀ। ਜਿਹੜੀ ਆਪਣੀ ਗਾਂ ਸੂਈ ਸੀ, ਛੇਤੀ ਜੇਰ ਪਾਉਣ ਦੇ ਚੱਕਰ 'ਚ ਉਹਦਾ ਬਾਰ-ਬਾਰ ਅਸੀਂ ਦੁੱਧ ਕੱਢੀ ਗਏ, ਠੀਕ ਆ, ਕੈਲਸ਼ੀਅਮ ਡਾਊਨ ਹੋ ਗਿਆ, ਜਿਹਦੇ ਕਰਕੇ ਉਹ ਬਿਮਾਰ ਹੋ ਗਈ ਸੀਗੀ। ਕਿ ਕੁਛ ਕੁ ਖਾਸ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਪੈਂਦਾ, ਇਕੱਲਾ ਆਪਾਂ ਦੁੱਧ ਦੇ ਚੱਕਰ 'ਚ ਨਹੀਂ ਪੈਣਾ ਨਹੀਂ ਹੈਗਾ, ਆਪਣਾ ਪਸ਼ੂ ਸਿਹਤਮੰਦ ਵੀ ਰੱਖਣਾ। ਦੁੱਧ ਤਾਂ ਉਹ 20 ਦੀ ਜਗ੍ਹਾ 19 ਦੇ ਦੂ, ਕੋਈ ਚੱਕਰ ਨਹੀਂ ਹੈਗਾ, ਪਰ ਬਿਮਾਰ ਨਾ ਹੋਵੇ, ਸਿਹਤਮੰਦ ਰਹਿ ਕੇ ਆਪਾਂ ਨੂੰ ਚੰਗਾ ਦੁੱਧ ਦੇਵੇ। ਕਈ ਵਾਰ ਕੀ ਹੁੰਦਾ ਵੀ ਜੇ ਪਸ਼ੂ ਦਾ ਕੈਲਸ਼ੀਅਮ ਡਾਊਨ ਹੋ ਗਿਆ, ਉਹੀ ਦੁੱਧ ਆਪਾਂ ਬੱਚੇ ਨੂੰ ਪਿਲਾ ਦੇਣਾ, ਠੀਕ ਆ ਨਾ, ਉਹ ਫਿਰ ਜਿਹੜੀ ਕਮਜ਼ੋਰੀ ਆ ਉਹ ਸਿੱਧੀ ਉਹ ਬੱਚੇ ਨੂੰ ਜਾਂਦੀ ਆ, ਠੀਕ ਆ ਨਾ। ਮੁੜ ਕੇ ਇਹ ਹੋ ਜਾਂਦਾ ਵੀ ਉਹ ਜਿਹੜੀ ਵੱਛੀ ਆ ਉਹ ਆਪਣੇ ਕੋਲ ਲੋਟ ਹੀ ਨਹੀਂ ਆਉਂਦੀ, ਚਾਹੇ ਉਹ ਜਿੰਨੀ ਮਰਜ਼ੀ ਸੇਵਾ ਕਰ ਲਓ, ਕਿਉਂਕਿ ਉਹਨੂੰ ਸਹੀ ਨਿਊਟ੍ਰੀਸ਼ਨ ਵਾਲਾ ਦੁੱਧ ਹੀ ਨਹੀਂ ਮਿਲਿਆ। ਇਹ ਗੱਲ ਦਾ ਬਹੁਤ ਵੱਡਾ ਖਾਸ ਧਿਆਨ ਰੱਖਿਆ ਕਰੋ ਵੀ ਤੁਹਾਡੇ ਪਸ਼ੂ ਦਾ ਸੂਣ ਤੋਂ ਪਹਿਲਾਂ ਇੱਕ ਦੋ ਦਿਨ ਜਾਂ ਸੂਣ ਤੋਂ ਬਾਅਦ ਕੈਲਸ਼ੀਅਮ ਡਾਊਨ ਨਾ ਹੋਵੇ। ਯਾਨੀ ਕਿ ਇਹ ਰਿਜ਼ਲਟ ਤੁਸੀਂ ਕੱਢ ਕੇ ਦੇ ਸਕਦੇ ਹੋ, ਡਾਕਟਰ ਨਾਲ ਵੀ ਗੱਲ ਕਰਕੇ ਵੀ ਸੂਣ ਤੋਂ ਇੱਕ ਦੋ ਦਿਨ ਪਹਿਲਾਂ ਮਾਈਫੈਕਸ ਦੀ ਬੋਤਲ ਆ ਜਿਹੜੀ ਆਪਣੇ ਪਸ਼ੂ ਨੂੰ ਲਵਾ ਕੇ ਦੇਖੋ, ਰਿਜ਼ਲਟ ਬਹੁਤ ਮਿਲਦੇ ਨੇ। ਕਿਉਂਕਿ ਸਾਡਾ ਪਸ਼ੂ ਬਿਮਾਰ ਹੁੰਦਾ, ਚਲੋ ਉਹ ਗੱਲ ਵੀ ਵੱਖਰੀ ਆ, ਬਾਕੀ ਜਿਹੜੀ ਵੱਛੀ ਅਸੀਂ ਪਾਲਣੀ ਆ, ਜਿਹਦੇ 'ਤੇ ਆਸ ਹੁੰਦੀ ਆ ਸਾਡੇ ਫਾਰਮ ਦੇ ਵਾਧੇ ਦੀ, ਠੀਕ ਆ, ਉਹ ਫਿਰ ਕਿਹੋ ਜਿਹਾ ਦੁੱਧ ਪੀ ਕੇ ਕਿਹੋ ਜਿਹੀ ਤਿਆਰ ਹੋਊ ਕੱਲ੍ਹ ਨੂੰ, ਠੀਕ ਆ, ਉਹਨੇ ਸਾਨੂੰ ਪ੍ਰੋਪਰ ਦੁੱਧ ਨਹੀਂ ਕੱਢਣਾ ਹੈਗਾ। ਇਕੱਲੇ ਸੀਮਨ ਦਾ ਵੀ ਨਹੀਂ ਹੁੰਦਾ, ਕਈ ਵਾਰ ਬਹੁਤ ਚੰਗੇ ਸੀਮਨ ਵਾਲੀ ਦੀ ਵੀ ਆਪਾਂ ਸਾਂਭ ਸੰਭਾਲ ਨਹੀਂ ਕਰਦੇ, ਕਈ ਵਾਰ ਊਈਂ ਨੋਰਮਲ ਟੀਕੇ ਦੀ ਵੀ ਸਾਂਭ ਸੰਭਾਲ ਕਰ ਜਾਂਦੇ ਆ, ਉਹ ਵਧੀਆ ਦੁੱਧ ਕੱਢੀ ਜਾਂਦੀ ਹੁੰਦੀ ਆ। ਤੇ ਇਹ ਗੱਲ ਦਾ ਖਾਸ ਧਿਆਨ ਰੱਖਿਆ ਕਰੋ ਕਿ ਇਕੱਲੀ ਟਰਾਂਜੈਕਸ਼ਨ 'ਚ ਸੇਵਾ ਨਾ ਉਹ ਕਰੇ ਵੀ ਬੰਦਾ ਕਹਿੰਦਾ ਵੀ ਕਿਹੜਾ ਖਰਚਾ ਕਰੂ ਖੜ੍ਹੀ ਦਾ। ਜੇ ਡਰਾਈ ਸਮੇਂ 'ਚ ਚੰਗੀ ਸਾਂਭ ਸੰਭਾਲ ਕਰੇਂਗੇ ਤਾਂ ਹੀ ਟਰਾਂਜੈਕਸ਼ਨ 'ਚ ਫਾਇਦਾ ਹੋਊਗਾ ਉਹ ਚੀਜ਼ ਦਾ, ਤਾਂ ਹੀ ਸੂ ਕੇ ਆਪਾਂ ਨੂੰ ਚੰਗਾ ਦੁੱਧ ਦਊਗੀ। ਕਿਉਂਕਿ ਆਪਾਂ ਇਕੱਠੀ ਖੁਰਾਕ ਦੇਣ ਲੱਗ ਜਾਂਦੇ ਹਾਂ ਫਿਰ, ਜਾਂ 20 ਕੁ ਦਿਨ ਰਹਿੰਦੇ ਨੇ, ਕਦੇ ਉਹ ਦੇ ਲਏ, ਕਦੇ ਉਹ ਦੇ ਲਿਆ, ਹੈ ਨਾ। ਤੇ ਡਰਾਈ ਫੀਡ ਉਹਨੂੰ ਪ੍ਰੋਪਰ 3 ਕਿੱਲੋ, 2.5 ਤੋਂ 3 ਕਿੱਲੋ ਵੀ ਤੁਸੀਂ ਪਾ ਸਕਦੇ ਹੋ। ਜੇ ਤੁਹਾਡਾ ਜ਼ਿਆਦਾ ਬੜਾ ਪਸ਼ੂ ਆ ਤਾਂ 3.5 ਕਿੱਲੋ ਵੀ ਪਾ ਸਕਦੇ ਹੋ। ਬਾਕੀ ਅੱਜ ਦੀ ਵੀਡੀਓ 'ਚ ਆਪਾਂ ਨੇ ਇਹੀ ਗੱਲ ਕਰਨੀ ਸੀਗੀ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ। ਚੈਨਲ ਨੂੰ ਕਰ ਲਿਓ subscribe. ਮਿਲਦੇ ਹਾਂ ਨੈਕਸਟ ਵੀਡੀਓ 'ਚ।